ਸਾਥੀਓ, ਲਿੰਕ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਸਾਥੀਓ, ਲਿੰਕ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਔਰ ਜਿਹੜੇ ਸਾਥੀ ਇਸ ਚੈਨਲ ਦੇ ਨਾਲ ਨਵੇਂ ਜੁੜੇ ਨੇ, ਉਹਨਾਂ ਨੂੰ ਸਾਥੀਓ ਪੁਰ ਤਾਂ ਜੋ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਅਪਡੇਟ ਹੈ ਜਿਹੜੀ, ਬੈਕਲੌਗ ਸੰਬੰਧੀ ਅਪਡੇਟ ਤੁਹਾਨੂੰ ਆਸਾਨੀ ਨਾਲ ਜਿਹੜੀ ਆ ਉਹ ਮਿਲਦੀ ਰਹੇ। ਲਾਈਵ ਸੈਸ਼ਨ ਨਾਲ ਜੁੜੇ ਹੋਏ ਸਾਥੀ ਨੂੰ ਅਪੀਲ ਹੈ ਕਿ ਸਾਥੀਓ, ਚੈਨਲ ਨੂੰ ਇੱਕ ਵਾਰ ਸ਼ੇਅਰ ਕਰ ਦਿਓ, ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਾਥੀ ਵੀ ਜਿਹੜੇ ਹੈ ਉਹ ਲਾਈਵ ਸੈਸ਼ਨ ਦਾ ਜਿਹੜਾ ਹਿੱਸਾ ਬਣ ਸਕਣ। ਚੈਨਲ ਨਾਲ ਜੁੜੇ ਹੋਏ ਸਾਥੀਆਂ ਦਾ ਬਹੁਤ ਧੰਨਵਾਦ ਸਮਾਂ ਦੇਣ ਲਈ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਔਰ ਸਾਡੇ ਰੂਬਰੂ ਹੋਏ ਹੋ ਵਿਚਾਰ ਸੁਣਨ ਦੇ ਲਈ। ਲਗਭਗ ਸਾਥੀ ਕਾਫੀ ਜੁੜ ਚੁੱਕੇ ਨੇ। ਤਾਂ ਜਿਨ੍ਹਾਂ ਸਾਥੀਆਂ ਦਾ ਕੋਈ ਸਵਾਲ ਜਵਾਬ ਆ ਸਾਥੀਓ, ਕਮੈਂਟ ਲਾਈਵ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰ ਦਿਓ, ਤੁਹਾਨੂੰ ਨਾਲ ਦੀ ਨਾਲ ਉਹਦਾ ਅਸੀਂ ਲਾਈਵ ਸੈਸ਼ਨ ਦੇ ਵਿੱਚ ਜਵਾਬ ਦੇਵਾਂਗੇ। ਲਾਈਵ ਸੈਸ਼ਨ ਨਾਲ ਜੁੜੇ ਹੋਏ ਸਾਥੀ, ਉਹਨਾਂ ਨੂੰ ਅਪੀਲ ਹੈ ਕਿ ਸਾਥੀਓ, ਤੁਹਾਡਾ ਜੋ ਵੀ ਕੋਈ ਸਵਾਲ ਹੈ ਉਹ ਤੁਸੀਂ ਪੁੱਛ ਸਕਦੇ ਹੋ। ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚੋਂ ਉਹਨੂੰ ਰੀਡ ਕਰਕੇ ਨਾਲ ਦੀ ਨਾਲ ਉਹਦਾ ਰਿਪਲਾਈ ਹੁਣੇ ਕੀਤਾ ਜਾਊਗਾ। ਖਾਸ ਕਰਕੇ ਬੈਕਲੌਗ ਨਾਲ ਸੰਬੰਧਿਤ ਜਿਹੜਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਹੈ, ਉਹਦੇ ਨਾਲ ਸੰਬੰਧਿਤ ਜਾਂ ਬੈਕਲੌਗ ਮੋਰਚੇ ਨਾਲ ਸੰਬੰਧਿਤ ਕੋਈ ਇਨਕੁਆਇਰੀ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਜਿੰਨੇ ਵੀ ਸਾਥੀ ਲਾਈਵ ਸੈਸ਼ਨ ਨਾਲ ਜੁੜੇ ਹੋਏ ਨੇ, ਇੱਕ ਵਾਰ ਫਿਰ ਤੋਂ ਮੈਂ ਅਪੀਲ ਕਰਦਾ ਕਿ ਸਾਥੀਓ, ਕਿਸੇ ਦਾ ਵੀ ਕਿਸੇ ਵੀ ਸਾਥੀ ਦਾ ਕੋਈ ਕੁਐਰੀ ਹੈਗੀ ਹੈ, ਕੋਈ ਸਵਾਲ ਜਵਾਬ ਆ ਤਾਂ ਕਮੈਂਟ ਕਰ ਦਿਓ। ਇੱਕ ਵਾਰ ਤੁਹਾਨੂੰ ਫੇਰ ਤੋਂ ਮੌਕਾ ਦਿੱਤਾ ਜਾਊਗਾ ਲਾਈਵ ਸੈਸ਼ਨ ਦੇ ਐਂਡ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦਾ। ਜੁੜੇ ਹੋਏ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਵੱਧ ਤੋਂ ਵੱਧ ਸਾਥੀ ਜਿਹੜੇ ਨੇ ਲਾਈਵ ਸੈਸ਼ਨ ਦਾ ਹਿੱਸਾ ਬਣ ਸਕਣ।
ਸਾਥੀਓ, ਅੱਜ ਦੇ ਲਾਈਵ ਸੈਸ਼ਨ ਦੀ ਜਿਹੜੀ ਆ ਕਾਰਗੁਜ਼ਾਰੀ ਸ਼ੁਰੂ ਕਰਦੇ ਹਾਂ। ਥੋੜੇ ਪੁਰਾਣੇ ਜਿਹੜੇ ਮਸਲੇ ਸੀ, ਉਹਨਾਂ ਤੇ ਵੀ ਵਿਚਾਰ ਚਰਚਾ ਕਰਾਂਗੇ। ਦੇਵ, ਥੋੜਾ ਜਿਹਾ ਨੇੜੇ ਹੋ ਜਾ, ਇਹ ਤਾਂ ਹੱਥ ਥੱਕ ਜਾਊ, ਟਾਈਮ ਲੱਗਣਾ। ਤਾਂ ਗੱਲਬਾਤ ਕਰਦੇ ਹਾਂ ਸਾਥੀਓ ਕਿ ਉਨੱਤੀ ਸੌ ਚੁਰਾਨਵੇਂ ਬੈਕਲੋਗ ਨੂੰ ਪੂਰਾ ਕਰਾਉਣ ਦੇ ਲਈ ਪੱਕਾ ਮੋਰਚਾ ਗੰਭੀਰਪੁਰ ਸਾਡਾ ਚੱਲ ਰਿਹਾ। ਇਹ ਮੋਰਚਾ ਉਸੇ ਪਲੇਸ ਤੇ ਚੱਲ ਰਿਹਾ ਜਿੱਥੇ ਮੋਰਚਾ ਲਗਾਇਆ ਗਿਆ ਸੀ। ਰੁਕ। ਸ਼ਰਾਰਤੀ ਅਨਸਰਾਂ ਵੱਲੋਂ ਇਹ ਅਫਵਾਹ ਫੈਲਾਈ ਗਈ ਕਿ ਗੰਭੀਰਪੁਰੋਂ ਮੋਰਚਾ ਚੁੱਕ ਦਿੱਤਾ ਗਿਆ, ਜਦ ਕਿ ਬੈਕਲੋਗ ਦਾ ਮੋਰਚਾ ਪਿੰਡ ਗੰਭੀਰਪੁਰ ਰੋਡ ਦੇ ਉੱਤੇ, ਥੋੜਾ ਰੋਡ ਤੋਂ ਪਾਸੇ ਹਟ ਕੇ ਜਿਹੜਾ ਪੱਕਾ ਮੋਰਚਾ ਲੱਗਿਆ ਹੋਇਆ ਸਾਥੀਓ, ਉਵੇਂ ਦਾ ਉਵੇਂ ਚੱਲ ਰਿਹਾ। ਮੋਰਚਾ ਉੱਥੋਂ ਜ਼ਰੂਰ ਚੱਕਿਆ ਗਿਆ, ਪਰ ਉਹ ਸਾਡਾ ਮੋਰਚਾ ਨਹੀਂ ਸੀ। ਉਹ ਮੋਰਚਾ ਚੌਵੀ ਅਠਾਹਠ ਦਾ ਚੱਕਿਆ ਗਿਆ। ਬੈਕਲੋਗ ਦਾ ਮੋਰਚਾ ਉੱਥੇ ਦਾ ਉੱਥੇ, ਉਦਾਂ ਦਾ ਉਦਾਂ ਹੀ ਚੱਲ ਰਿਹਾ। ਸੋ ਸ਼ਰਾਰਤੀ ਅਨਸਰਾਂ ਦੀਆਂ ਜਿਹੜੀਆਂ ਫੈਲਾਈਆਂ ਜਾਂਦੀਆਂ ਅਫਵਾਹਾਂ ਤੇ ਉਹ ਗੁਰੇਜ਼ ਕਰਿਆ ਕਰੋ। ਮੋਰਚੇ ਸੰਬੰਧੀ ਕੋਈ ਵੀ ਪੁਖਤਾ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਕਮੇਟੀ ਮੈਂਬਰਾਂ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਮਨਦੀਪ ਫਾਜ਼ਿਲਕਾ, ਰਾਜਕੁਮਾਰ ਅਬੋਹਰ, ਬਲਵਿੰਦਰ ਕਾਕਾ, ਸੁਰਿੰਦਰ ਕੁਮਾਰ ਅਬੋਹਰ, ਦੀਪਕ ਅਬੋਹਰ, ਸਰਬਜੀਤ ਗੁਰੂ ਹਰਸਹਾਏ, ਕਰਨ ਗੁਰੂ ਹਰਸਹਾਏ, ਫਿਰ ਹੋਰ ਵੀ ਸਾਥੀ ਨੇ, ਜਸਵਿੰਦਰ ਗੁਰੂ ਹਰਸਹਾਏ, ਜਾਂ ਹੋਰ ਵੀ ਜਿਨ੍ਹਾਂ ਦਾ ਮੈਂ ਨਾਮ ਲੈ ਨਾ ਲੈ ਸਕਿਆ ਹੋਵਾਂ, ਮਾਫੀ ਚਾਹੁੰਦਾ, ਕੁਲਵਿੰਦਰ ਸਾਮਾ ਜੀ ਨੇ ਜਾਂ ਹੋਰ ਵੀ ਸਾਥੀ ਨੇ। ਤਾਂ ਇਹਨਾਂ ਸਾਥੀਆਂ ਦੇ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਤਾਂ ਤੁਸੀਂ ਮੋਰਚੇ ਸੰਬੰਧੀ ਜਾਂ ਬੈਕਲੋਗ ਸੰਬੰਧੀ ਪੁਖਤਾ ਜਾਣਕਾਰੀ ਲੈ ਸਕਦੇ ਹੋ। ਮੋਰਚਾ ਉੱਥੋਂ ਜ਼ਰੂਰ ਚੱਕਿਆ ਗਿਆ, ਪਰ ਉਹ ਸਿਰਫ ਚੌਵੀ ਅਠਾਹਠ ਦਾ ਚੱਕਿਆ ਗਿਆ। ਸਾਡਾ ਮੋਰਚਾ ਬੈਕਲੋਗ ਦਾ, ਉਨੱਤੀ ਚੁਰਾਨਵੇਂ ਬੈਕਲੋਗ ਵਾਲਾ ਮੋਰਚਾ ਉੱਥੇ ਦਾ ਉੱਥੇ ਉਹੀ ਚੱਲ ਰਿਹਾ।
ਫਿਰ ਪਿਛਲੇ ਦਿਨੀ, ਕੁਝ ਦਿਨ ਪਹਿਲਾਂ ਗਰੁੱਪਾਂ 'ਚ ਗੱਲਾਂ ਚੱਲੀਆਂ ਕਿ ਉਨੱਤੀ ਚੁਰਾਨਵੇਂ ਚੌਵੀ ਅਠਾਹਠ ਦੁਬਾਰਾ ਇਕੱਠੇ ਹੋਵੋ। ਗਰੁੱਪਾਂ 'ਚ ਮੈਸੇਜ ਫੈਲਾਏ ਗਏ ਕਿ ਏਕਤਾ ਨਾਲ ਹੀ ਕੰਮ ਹੋਣਾ ਹੈ। ਫਿਰ ਮੇਰੇ ਵੱਲੋਂ ਇੱਕ ਮੈਸੇਜ ਪਾਇਆ ਗਿਆ ਕਿ ਹਾਂ ਬਿਲਕੁਲ ਕੰਮ ਤਾਂ ਏਕਤਾ ਨਾਲ ਹੀ ਹੋਣਾ ਹੈ, ਪਰ ਏਕਤਾ ਵੀ ਤਾਂ ਹੋਊਗੀ ਜੇ ਬੈਕਲੋਗ ਦਾ ਮਸਲਾ ਜਿਹੜਾ ਉਹ ਹੱਲ ਹੋਊਗਾ। ਤਾਂ ਜੋ ਸ਼ਰਤਾਂ ਬਾਨਾ ਸਾਡੇ ਵੱਲੋਂ ਰੱਖੀਆਂ ਗਈਆਂ ਸੀ ਕਿ ਜਿਸ ਸ਼ਰਤ ਤੇ ਅਸੀਂ ਇਕੱਠੇ ਹੋ ਸਕਦੇ ਹਾਂ, ਕਿਉਂਕਿ ਅਸੀਂ ਗੱਲ ਉਨਾਹਠ ਸੌ ਚੁਰਾਨਵੇਂ ਦੀ ਕਰਦੇ ਹਾਂ, ਮੌਖਿਕ ਤੌਰ ਤੇ ਗੱਲ ਉਨਾਹਠ ਸੌ ਚੁਰਾਨਵੇਂ ਦੀ ਹੁੰਦੀ ਹੈ, ਅੰਦਰ ਖਾਤੇ ਚੌਵੀ ਅਠਾਹਠ ਦੀ ਹੁੰਦੀ ਹੈ। ਸੋ ਉਹ ਸਾਰੀਆਂ ਸ਼ਰਤਾਂ ਮੈਸੇਜ ਦੇ ਵਿੱਚ ਸੀਗੀਆਂ ਔਰ ਮੈਂ ਲਿਖਿਆ ਸੀ ਕਿ ਉਹਨਾਂ ਨੂੰ ਪ੍ਰਵਾਨ ਨਹੀਂ ਹੋਣੀਆਂ ਔਰ ਉਹ ਨਹੀਂ ਹੋਈਆਂ। ਉਹਨਾਂ ਨੇ ਸਾਡਾ ਸਾਥ ਦੇਣ ਦੀ ਬਜਾਏ ਤੇਈ ਚੌਂਹਠ ਵਾਲਿਆਂ ਦਾ ਸਾਥ ਦੇਣਾ ਜਾਂ ਲੈਣਾ ਬਿਹਤਰ ਸਮਝਿਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਤੁਹਾਡਾ ਬੈਕਲੋਗ ਦਾ ਉਹ ਕਿੰਨਾ ਕੁ ਸਵਾਰਨਗੇ। ਇੱਕ ਸਮਾਂ ਸੀ, ਪਿਛਲੇ ਸਾਲ ਦੀ ਗੱਲ ਹੈ, ਜਦੋਂ ਇੱਕ ਟੀਮ ਮੇਰੇ ਵਾਲੀ ਸੀ ਉਨਾਹਠ ਸੌ ਚੁਰਾਨਵੇਂ ਦੀ, ਜਿਨ੍ਹਾਂ ਦਾ ਬੈਕਲੋਗ 'ਚ ਨੰਬਰ ਆਉਂਦਾ ਸੀ। ਇੱਕ ਟੀਮ ਉਹ ਸੀ ਜਿਨ੍ਹਾਂ ਦਾ ਤਿੰਨ ਹਜ਼ਾਰ 'ਚ ਨੰਬਰ ਆਉਂਦਾ ਸੀ, ਬਲਹਾਰ ਹੋਣਾ ਦੀ। ਸੋ ਜਦੋਂ ਕੇਡਰ ਵੱਲੋਂ ਪ੍ਰੈਸ਼ਰਾਈਜ਼ ਕੀਤਾ ਗਿਆ ਦੋਨਾਂ ਟੀਮਾਂ ਨੂੰ ਵੀ ਇੱਕ ਮੰਚ ਤੇ ਆਵੋ, ਇਕੱਠੇ ਹੋਵੋ, ਤਾਂ ਬਠਿੰਡੇ ਮੀਟਿੰਗ ਰੱਖੀ ਗਈ ਸੀ, ਇਕੱਠਿਆਂ ਕਰਵਾਇਆ ਗਿਆ ਸੀ, ਜਿਹਦੇ ਵਿੱਚ ਸਭ ਤੋਂ ਵੱਡੀ ਦੇਣ ਜਿਹੜੀ ਆ ਅਸ਼ੋਕ ਬਾਵੇ ਦੀ ਸੀ ਜਾਂ ਉਹਨਾਂ ਦੇ ਕੁਝ ਸਾਥੀਆਂ ਦੀ ਸੀ ਕਿ ਦੋਨੇ ਟੀਮਾਂ ਨੂੰ ਇਕੱਠੇ ਹੋਣਾ ਚਾਹੀਦਾ। ਉੱਥੇ ਤੇਈ ਸੌ ਚੌਂਹਠ ਦਾ ਕਮੇਟੀ ਮੈਂਬਰ ਵੀ ਪਹੁੰਚਿਆ ਸੀ ਔਰ ਇੱਥੇ ਉਹਦੇ ਵੱਲੋਂ ਇਹ ਸ਼ਰਤ ਰਖਵਾਈ ਗਈ ਸੀ ਵੀ ਜਿਹੜਾ ਉਨਾਹਠ ਸੌ ਚੁਰਾਨਵੇਂ ਦਾ ਕਮੇਟੀ ਮੈਂਬਰ ਹੋਊਗਾ, ਜਿਹੜੀ ਨਵੀਂ ਕਮੇਟੀ ਬਣੀ ਸੀ, ਭਈ ਉਹ ਉਨਾਹਠ ਸੌ ਚੁਰਾਨਵੇਂ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ ਕਰੂਗਾ। ਉਹ ਖਾਸ ਕਰ ਇਹ ਰੂਲ ਕਿਉਂ ਬਣਾਇਆ ਗਿਆ ਉਸ ਕਮੇਟੀ ਵੱਲੋਂ ਜਾਂ ਨਵੀਂ ਕਮੇਟੀ ਵੱਲੋਂ ਵੀ SURINDER_PAL ਤੇਈ ਚੌਂਹਠ ਦੀ ਵੀ ਗੱਲ ਕਰਦਾ ਸੀ, SURINDER_PAL ਉਨਾਹਠ ਚੁਰਾਨਵੇਂ ਦੀ ਵੀ ਗੱਲ ਕਰਦਾ ਸੀ। ਪਰ SURINDER_PAL ਤੇ ਮਤਲਬ ਕਿ ਇੱਕ ਬੈਰੀਅਰ ਲਾਇਆ ਜਾਵੇ ਕਿ ਇਹ ਸਿਰਫ ਉਨਾਹਠ ਚੁਰਾਨਵੇਂ ਦੀ ਗੱਲ ਕਰੇ, ਤੇਈ ਚੌਂਹਠ ਦੀ ਨਾ ਕਰੇ। ਕਹਿੰਦੇ ਕਿ ਇਹ ਤੇਈ ਚੌਂਹਠ ਅਲੱਗ ਭਰਤੀ ਆ, ਇਹ ਅਲੱਗ ਟੀਮ ਵਰਕ ਕਰੂਗੀ, ਉਨਾਹਠ ਚੁਰਾਨਵੇਂ ਅਲੱਗ ਭਰਤੀ ਆ, ਇਹ ਅਲੱਗ ਟੀਮ ਵਰਕ ਕਰੂਗੀ। ਤੇ ਅੱਜ ਅੱਜ ਤੁਸੀਂ ਹਾਲਾਤ ਵੇਖ ਲਓ। ਪਹਿਲਾਂ ਮੈਨੂੰ ਰੋਕਿਆ ਗਿਆ ਕਿ ਗੱਲ ਨਹੀਂ ਕਰਨੀ, ਵੀ ਉਨਾਹਠ ਚੁਰਾਨਵੇਂ ਦਾ ਕਮੇਟੀ ਮੈਂਬਰ ਉੱਧਰ ਜਾਊਗਾ ਨਹੀਂ। ਅੱਜ ਦੋਨੋਂ ਇਕੱਠੇ ਹੋਣ ਨੂੰ ਤਿਆਰ ਨੇ।
ਚਲੋ, ਆਪਦੀ ਆਪਦੀ ਮਜਬੂਰੀ ਹੁੰਦੀ ਹੈ, ਜ਼ਿਆਦਾ ਹੋਏ ਤੇ ਕਿੰਤੂ ਪਰੰਤੂ ਨਹੀਂ ਕਰਦਾ ਮੈਂ। ਜਿਹੜੇ ਸਾਥੀ ਮੇਰੇ ਤੇ ਅੰਕੁਸ਼ ਲਗਾਉਂਦੇ ਸੀ, ਮੇਰੇ ਤੇ ਬੈਰੀਅਰ ਲਾਉਂਦੇ ਸੀ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਅੱਜ ਉਹੀ ਇਕੱਠੇ ਹੋ ਗਏ। ਫਿਰ ਪੰਦਰਾਂ ਸਤੰਬਰ ਦਾ ਧਰਨਾ, ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਧਰਨਾ ਮੇਰੇ ਵੱਲੋਂ ਚੌਵੀ ਅਠਾਹਠ ਨੂੰ ਨਾਲ ਲੈ ਕੇ ਇਕੱਠਾ ਪ੍ਰੋਗਰਾਮ ਵਿੱਢਿਆ ਗਿਆ ਸੀ ਮੇਰੀ ਅਗਵਾਈ ਦੇ। ਉੱਥੇ ਵੀ ਤੇਈ ਚੌਂਹਠ ਕਾਡਰ ਵੱਲੋਂ, ਟੀਮ ਵੱਲੋਂ ਮੈਨੂੰ ਫੋਨ ਕਰਵਾਏ ਗਏ, ਮੈਸੇਜ ਕਰਵਾਏ ਗਏ ਭਈ ਸਾਡਾ ਤੇਈ ਚੌਂਹਠ ਦਾ ਡੀਪੀਆਈ ਧਰਨਾ ਚੱਲ ਰਿਹਾ, ਉੱਥੇ SURINDER_PAL ਆਪਣੀ ਉਨਾਹਠ ਚੁਰਾਨਵੇਂ ਦੀ ਟੀਮ ਨੂੰ ਲੈ ਕੇ ਉੱਥੇ ਨਾ ਆਵੇ ਕਿਉਂਕਿ ਸਾਡਾ ਕੰਮ 'ਚ ਵਿਘਨ ਪੈਣਾ। ਤੇ ਅੱਜ ਅੱਜ ਮੈਂ ਉਹਨਾਂ ਸਾਥੀਆਂ ਨੂੰ ਪੁੱਛਣਾ ਚਾਹੁੰਦਾ ਕਿ ਉਸ ਵੇਲੇ ਡੀਪੀਆਈ ਦਫ਼ਤਰ ਦਾ ਘਿਰਾਓ ਮੈਂ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਕਰਨਾ ਸੀ, ਤੁਸੀਂ ਰੋਕਿਆ ਸੀ। ਅੱਜ ਤੁਸੀਂ ਆਪ ਆਵਾਜ਼ਾਂ ਮਾਰ ਰਹੇ ਹੋ ਕਿ ਆਓ ਇਕੱਠੇ ਹੋ ਕੇ ਚੱਲੀਏ। ਯਾਰ, ਜਦੋਂ ਇਕੱਠੇ ਹੋਣ ਦੀ ਮੈਂ ਗੱਲ ਕਰਦਾ, ਤੁਹਾਡੀ ਚੁੰਡੀਆਂ ਵਢਾਉਂਦੀਆਂ। ਮੈਨੂੰ ਤਾਂ ਇਹ ਵੀ ਸੱਦਾ ਮਿਲਿਆ ਸੀ ਕਿ ਉਨੱਤੀ ਚੁਰਾਨਵੇਂ ਬੈਕਲੌਗ ਟੀਮ, ਚੌਵੀ ਅਠਾਹਠ ਭਰਤੀ, ਚੌਵੀ ਅਠਾਹਠ ਦੀ ਟੀਮ ਆ ਜਿਹੜੀ ਔਰ ਤੇਈ ਚੌਂਹਠ ਦੀ ਟੀਮ ਆ ਜਿਹੜੀ, ਇਕੱਠੇ ਮਿਲ ਕੇ ਕੰਮ ਕਰੀਏ। ਯਾਰ, ਅੱਜ ਤੋਂ ਸਾਲ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਮੈਂ ਇਕੱਠੇ ਹੋ ਕੇ ਚੱਲਿਆ ਸੀ। ਉਦੋਂ ਤੁਸੀਂ ਸਾਰੇ ਲੱਤਾਂ ਖਿੱਚੀਆਂ ਸੀ ਵੀ ਤੇਈ ਚੌਂਹਠ ਲੱਗ ਗਿਆ, ਉਨਾਹਠ ਚੁਰਾਨਵੇਂ ਲੱਗ ਗਿਆ, ਸਰਕਾਰ ਨੇ ਉਨੱਤੀ ਚੁਰਾਨਵੇਂ ਵੀ ਅਲੱਗ ਕਰਤੀ। ਸਰਕਾਰ ਨੇ ਕੀਤੀ ਪਰ ਤੁਸੀਂ ਕਰਵਾਈ, ਤੁਸੀਂ ਕਿਉਂ ਨਹੀਂ ਪਹਿਰਾ ਦਿੱਤਾ ਉਨੱਤੀ ਚੁਰਾਨਵੇਂ ਤੇ? ਹੁਣ ਫੇਰ ਉਸ ਟੀਮ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਡੀਪੀਆਈ ਚੰਡੀਗੜ੍ਹ ਆਓ, ਅਸੀਂ ਬੈਕਲੌਗ ਦਾ ਵੀ ਹੱਲ ਕਰਾਵਾਂਗੇ। ਕੀ ਪਹਿਲਾਂ ਬੈਕਲੌਗ ਵਾਲਿਆਂ ਨੇ ਯਾਰ ਤੁਹਾਡਾ ਸਾਥ ਨਹੀਂ ਦਿੱਤਾ? ਕਿੰਨਾ ਕੁ ਹੱਲ ਕਰਾਤਾ? ਜੇ ਹੱਲ ਕਰਾਇਆ ਹੁੰਦਾ ਅਸੀਂ ਤੁਹਾਡੇ ਨਾਲ ਹੀ ਹੁੰਦੇ, ਅਸੀਂ ਕੰਮ ਕਰਾਉਣ ਲਈ ਤੁਹਾਡੇ ਨਾਲ ਜੁੜੇ ਸੀ, ਪਰ ਅੰਦਰ ਖਾਤੇ ਗੱਲਾਂ ਹੋਰ। ਹੁਣ ਫਿਰ ਬੈਕਲੌਗ ਵਾਲੇ ਸਾਥੀ ਨੂੰ ਭਰਮਾਇਆ ਜਾ ਰਿਹਾ ਕਿ ਪੱਚੀ ਨੂੰ ਡੀਪੀਆਈ ਚੰਡੀਗੜ੍ਹ ਆਓ, ਉੱਥੇ ਡੀ ਚਲੋ ਸਾਥੀਓ, ਚਲੋ ਸਾਥੀਓ ਮਾਫੀ ਨੇ ਆ, ਨੈਟਵਰਕ ਬ੍ਰੇਕ ਹੋ ਗਈ ਸੀ, ਸੋ ਜਿਹਦੇ ਕਰਕੇ ਗੱਲਬਾਤ ਨਹੀਂ ਹੋ ਪਾਈ। ਤਾਂ ਮੈਂ ਪੰਜਾਬ ਭਰ ਦੇ ਵਿੱਚ ਵਸਦੇ ਸਾਰੇ ਈਟੀਟੀ ਕਾਡਰ ਨੂੰ ਬੇਨਤੀ ਕਰਦਾ, ਚਾਹੇ ਉਹ ਤੇਈ ਚੌਂਹਠ ਦਾ, ਚਾਹੇ ਉਹ ਉਨਾਹਠ ਸੌ ਚੁਰਾਨਵੇਂ ਦਾ, ਪੱਚੀ ਸਤੰਬਰ ਨੂੰ ਧਰਨਾ ਡੀਪੀਆਈ ਦਾ ਘਿਰਾਓ ਵਾਸਤੇ ਲੱਗ ਰਿਹਾ ਤੇਈ ਚੋਣ ਟੀਮ ਵੱਲੋਂ ਤੇ ਉਨਾਹਠ ਸੌ ਚੁਰਾਨਵੇਂ ਟੀਮ ਵੱਲੋਂ। ਉਨਾਹਠ ਸੌ ਚੁਰਾਨਵੇਂ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅਸਲ ਵਿੱਚ ਉੱਥੇ ਕੰਮ ਚੌਵੀ ਅਠਾਹਠ ਦਾ ਹੋਣਾ। ਉਸ ਧਰਨੇ ਤੇ ਤੇਈ ਸੌ ਚੌਂਹਠ ਵਾਲੇ ਜੀ ਸਦਕੇ ਜਾਣ, ਚੌਵੀ ਅਠਾਹਠ ਵਾਲੇ ਜੀ ਸਦਕੇ ਜਾਣ, ਪਰ ਬੈਕਲੌਗ ਵਾਲਿਆਂ ਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ, ਕਿਉਂਕਿ ਬੈਕਲੌਗ ਦਾ ਮੋਰਚਾ ਗੰਭੀਰਪੁਰ ਚੱਲ ਰਿਹਾ। ਬੈਕਲੌਗ ਵਾਲੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਥੀਓ, ਜੇ ਤੁਸੀਂ ਉੱਥੇ ਜਾਓਗੇ, ਪਹਿਲਾਂ ਵੀ ਤੁਹਾਡਾ ਯੂਜ਼ ਹੋਇਆ, ਹੁਣ ਵੀ ਹੋਣਾ, ਜਾਣਾ ਨਾ ਜਾਣਾ ਤੁਹਾਡੀ ਮਰਜ਼ੀ ਹੈ। ਅਸੀਂ ਪਹਿਲਾਂ ਵੀ ਤੁਹਾਨੂੰ ਅਗਾਹ ਬਹੁਤ ਵਾਰ ਕੀਤਾ ਸੀ, ਤੁਸੀਂ ਗੁੰਮਰਾਹ ਹੋਏ ਰਹੇ, ਤੁਸੀਂ ਉਦੋਂ ਸਾਨੂੰ ਗਾਲਾਂ ਕੱਢਦੇ ਸੀ, ਹੁਣ ਥੋੜ੍ਹੀ ਤੁਹਾਨੂੰ ਸਮਝ ਆ ਗਈ, ਹੁਣ ਤੁਸੀਂ ਉਹਨਾਂ ਨੂੰ ਮਾੜਾ ਕਹਿਣ ਲੱਗ ਗਏ, ਕਿਉਂਕਿ ਉਹਨਾਂ ਦੇ ਕੰਮ ਇੱਦਾਂ ਦੇ ਆ। ਸੋ ਮੈਂ ਬੈਕਲੌਗ ਵਾਲੇ ਕੇਡਰ ਨੂੰ ਬੇਨਤੀ ਕਰੂੰਗਾ ਕਿ ਸਾਥੀਓ, ਬੈਕਲੌਗ ਦਾ ਮੋਰਚਾ ਗੰਭੀਰਪੁਰ ਚੱਲ ਰਿਹਾ, ਔਰ ਇਹ ਨਹੀਂ ਹੈ ਕਿ ਇੱਕ ਦੋ ਦਿਨ 'ਚ ਕੰਮ ਹੋਏ ਨਾ, ਮੋਰਚਾ ਲੰਬਾ ਵੀ ਚੱਲ ਸਕਦਾ, ਕਿਉਂਕਿ ਜਿੱਦਾਂ ਦੀ ਤੁਹਾਡੀ ਉੱਥੇ ਗਿਣਤੀ ਹੈ। ਸੋ ਉੱਥੇ ਆਪਣੀ ਗਿਣਤੀ ਨੂੰ ਵਧਾਓ। ਜਿੱਦਣ ਗਿਣਤੀ ਵੱਧ ਗਈ ਸਾਥੀਓ, ਛੋਟਾ ਮੋਟਾ ਪ੍ਰੋਗਰਾਮ ਤਾਂ ਅਸੀਂ ਕਰ ਹੀ ਦੇਣਾ। ਸੋ ਦੋ ਚਾਰ ਦਿਨਾਂ ਦੀ ਗੱਲ ਆ, ਦੋ ਚਾਰ ਪੰਜ ਸੱਤ ਦਿਨਾਂ 'ਚ ਮੈਂ ਵੀ ਉੱਥੇ ਪਹੁੰਚ ਰਿਹਾ ਗੰਭੀਰਪੁਰ, ਜਿਹੜਾ ਆਪਣਾ ਬੈਕਲੌਗ ਨੂੰ ਲੈ ਕੇ ਮੋਰਚਾ ਚੱਲ ਰਿਹਾ। ਸੋ ਮੈਂ ਪੰਜਾਬ ਭਰ ਦੇ ਬੈਕਲੌਗ 'ਚ ਜਿਹਨਾਂ ਦਾ ਨੰਬਰ ਆਉਂਦਾ, ਉਸ ਉਨਾਹਠ ਸੌ ਚੁਰਾਨਵੇਂ ਬੈਕਲੌਗ ਕਾਡਰ ਨੂੰ ਮੈਂ ਬੇਨਤੀ ਕਰੂੰਗਾ ਕਿ ਸਾਥੀਓ, ਤੁਸੀਂ ਬੈਕਲੌਗ ਲੈਣ ਵਾਸਤੇ ਵੱਡੀ ਗਿਣਤੀ ਵਿੱਚ ਉੱਥੇ ਪਹੁੰਚ ਕਰੋ। ਦੋ ਚਾਰ ਦਿਨਾਂ ਤੱਕ, ਹੋ ਸਕਦਾ ਹਫ਼ਤੇ ਤੱਕ ਅਸੀਂ ਉੱਥੇ ਪ੍ਰੋਗਰਾਮ ਦਾ ਕੋਈ ਅਨਾਉਂਸਮੈਂਟ ਵੀ ਕਰੀਏ, ਚਾਹੇ ਉਹ ਰੋਸ਼ ਰੈਲੀ ਹੋਵੇ, ਚਾਹੇ ਕੋਈ ਤਿੱਖਾ ਐਕਸ਼ਨ ਹੋਵੇ, ਤਾਂ ਉਹਦੇ ਸੰਬੰਧ 'ਚ ਵੀ ਸਾਥੀਓ ਤੁਹਾਨੂੰ ਇਸੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਿੱਤਾ ਜਾਊਗਾ। ਹਾਂ, ਸੁਨੀਤਾ ਰਾਣੀ ਕਹਿੰਦੇ ਜੀ ਤੁਸੀਂ ਸਰ ਸਹੀ ਸੀ, ਪਰ ਸਾਨੂੰ ਪਤਾ ਨਹੀਂ ਸੀ। ਬੀਬਾ, ਹੁਣ ਤਾਂ ਮੈਂ ਤੁਹਾਨੂੰ ਦੱਸ ਰਿਹਾ, ਹੁਣ ਤਾਂ ਸਮਝ ਆਓ। ਹੁਣ ਵੀ ਉਸੇ ਟੀਮ ਵੱਲੋਂ ਫਿਰ ਕੇਡਰ ਨੂੰ ਵਰਗਲਾਇਆ ਜਾ ਰਿਹਾ ਕਿ ਬੈਕਲੋਗ ਵਾਲੇ ਉੱਥੇ ਆਓ, ਤੁਹਾਡੀ ਅਸੀਂ ਗੱਲ ਕਰਾਂਗੇ। ਯਾਰ, ਗੱਲ ਕਰਨ ਨਾਲ ਥੋੜ੍ਹੀ ਕੰਮ ਹੋਣਾ, ਗੱਲਾਂ ਤੇ ਅਸੀਂ ਵੀ ਬਹੁਤ ਕਰ ਲਈਆਂ, ਪਰ ਕੰਮ ਤਾਂ ਉੱਥੇ ਦਾ ਉੱਥੇ ਹੀ ਆ। ਜੇ ਕੰਮ ਸ਼ੁਰੂ ਕਰਾਉਣਾ ਤੇ ਗੱਲਾਂ ਨਾਲ ਕੰਮ ਨਹੀਂ ਬਣਨਾ। ਗੱਲਾਂ ਨਾਲ ਤੇ ਉਹ ਕਹਾਵਤ ਆ, ਗੱਲਾਂ ਗੱਲੀਂ ਕੜਾਹ ਬਣਾਉਣਾ, ਗੱਲਾਂ ਨਾਲ ਤੇ ਕੜਾਹ ਵੀ ਨਹੀਂ ਬਣਦਾ, ਉਹ ਗੱਲਾਂ ਗੱਲਾਂ ਨਾਲ ਹੀ ਬਣ ਸਕਦਾ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਬੈਕਲੌਗ ਦਾ ਮਸਲਾ ਹੱਲ ਹੋਵੇ ਤਾਂ ਗੰਭੀਰਪੁਰ ਮੋਰਚਾ ਚੱਲ ਰਿਹਾ, ਉੱਥੇ ਤੁਸੀਂ ਪਹੁੰਚੋ। ਹਾਂ, ਡੀਪੀਆਈ ਕਹਿੰਦੇ ਡੀਪੀਆਈ ਨਹੀਂ ਜਾਣਾ ਅਸੀਂ ਆਪਦੇ ਨਾਸ ਉਨੱਤੀ ਚੁਰਾਨਵੇਂ ਲਈ। ਹਾਂ ਬਿਲਕੁਲ ਜੀ, ਜਿਨ੍ਹਾਂ ਦਾ ਉਨੱਤੀ ਚੁਰਾਨਵੇਂ ਚ ਆਉਂਦਾ ਨੰਬਰ, ਉਹਨਾਂ ਨੂੰ ਡੀਪੀਆਈ ਆਫਿਸ ਜਾਣ ਦੀ ਕੋਈ ਲੋੜ ਨਹੀਂ। ਜਿਨ੍ਹਾਂ ਦਾ ਚੌਵੀ ਅਠਾਹਠ ਜਾਂਦਾ, ਉਹ ਜੀ ਸਦਕੇ ਜਾਣ। ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਉਹ ਆਪਦੇ ਹੱਕ ਲਈ ਜਾਣ। ਤੇਈ ਸੌ ਚੌਂਹਠ ਜਿਹੜਾ ਨੰਬਰ ਆਉਂਦਾ, ਉਹ ਤੇਈ ਸੌ ਚੌਂਹਠ ਲਈ ਡੀਪੀਆਈ ਜਾਣ। ਪਰ ਜਿਹਨਾਂ ਦਾ ਬੈਕਲੌਗ ਲਈ ਆਉਂਦਾ, ਬੈਕਲੌਗ 'ਚ ਨੰਬਰ ਆਉਂਦਾ, ਸਾਥੀਓ ਮੈਂ ਹੱਥ ਜੋੜ ਕੇ ਅਪੀਲ ਕਰਦਾ, ਪਹਿਲਾਂ ਵੀ ਠੱਗੇ ਗਏ ਹੋ, ਹੁਣ ਵੀ ਨਾ ਠੱਗੇ ਜਾਇਓ। ਮੋਰਚਾ ਆਪਣਾ ਗੰਭੀਰਪੁਰ ਚੱਲ ਰਿਹਾ, ਉੱਥੇ ਆਪਦੀ ਪਹੁੰਚ ਕਰੋ।
ਸੋ ਤਬਸਰਾ ਆਹੀ ਸੀਗਾ, ਤਬਸਰੇ ਦੀ ਵੀ ਗੱਲ ਚੱਲ ਰਹੀ ਵੀ ਤਬਸਰਾ ਵੀ ਅੱਜ ਹੋਊਗਾ। ਤੇ ਇੱਕ ਟਾਈਮ ਸੀ ਮੈਨੂੰ ਕਹਿੰਦੇ ਸੀ ਕਿ ਤੁਸੀਂ ਆਹ ਨਹੀਂ ਕਹਿਣਾ, ਆਹ ਭਰਤੀ ਦੀ ਗੱਲ ਨਹੀਂ ਕਰਨੀ, ਆਹ ਭਰਤੀ ਦੀ ਗੱਲ ਨਹੀਂ ਕਰਨੀ, ਅਸੀਂ ਅੱਡੋ ਅੱਡ ਟੀਮਾਂ ਬਣਾ ਕੇ ਅੱਡੋ ਅੱਡ ਚੱਲਾਂਗੇ। ਅੱਜ ਹਾਲਾਤ ਇਹ ਬਣ ਗਏ ਕਿ ਜਦੋਂ ਜੋ ਮੈਂ ਕਹਿੰਦਾ ਸੀ ਉਹਨਾਂ ਕਹਾਣੀਆਂ ਤੇ ਫੇਰ ਆ ਗਏ। ਹੁਣ ਇਕੱਠੇ ਹੋ ਕੇ ਚੱਲਣ ਨੂੰ ਤਿਆਰ ਹੋ ਗਏ। ਚਲੋ ਮਾੜੀ ਗੱਲ ਨਹੀਂ, ਚੰਗੀ ਗੱਲ ਆ। ਪਰ ਯਾਰ ਜਦੋਂ ਮੈਂ ਕਹਿੰਦਾ ਸੀ, ਜੇ ਉਦੋਂ ਗੱਲ ਮੰਨੀ ਹੁੰਦੀ ਤੇ ਹੁਣ ਨੂੰ ਸਕੂਲਾਂ 'ਚ ਨਾ ਹੁੰਦੇ। ਉਦੋਂ ਤਾਂ ਤੁਸੀਂ ਮੇਰੀਆਂ ਲੱਤਾਂ ਖਿੱਚਦੇ ਰਹੇ। ਜਦੋਂ ਮੈਂ ਕਹਿੰਦਾ ਸੀ ਉਦੋਂ ਮੰਨੀ ਗੱਲ ਹੁੰਦੀ ਨਾ ਵੀਰੇ, ਅੱਜ ਤੁਸੀਂ ਸਕੂਲਾਂ 'ਚ ਹੁੰਦੇ। ਚਲੋ ਕੋਈ ਗੱਲ ਨਹੀਂ, ਮੈਂ ਜ਼ਿਆਦਾਤਰ ਨਾ ਤਾਂ ਮੈਂ ਜ਼ਿਆਦਾ ਆਡੀਓ ਪਾਉਂਦਾ ਹੁੰਦਾ, ਮੇਰੇ ਖਿਲਾਫ ਪਹਿਲਾਂ ਵੀ ਲੋਕ ਬਹੁਤ ਕੁਝ ਬੋਲਦੇ ਰਹੇ ਆ। ਮੈਂ ਕਿਸੇ ਨੂੰ ਜ਼ਿਆਦਾ ਫਾਲਤੂ ਜਵਾਬ ਨਹੀਂ ਦਿੱਤਾ। ਮੇਰੇ ਹਿੱਸੇ ਦਾ ਜਵਾਬ ਸਮਾਂ ਦਿੰਦਾ, ਮੇਰੇ ਹਿੱਸੇ ਦਾ ਜਵਾਬ ਹਮੇਸ਼ਾ ਸਮੇਂ ਨੇ ਦਿੱਤਾ, ਹੁਣ ਤੱਕ ਸਮਾਂ ਦਿੰਦਾ ਹੈ ਜਵਾਬ, ਅੱਜ ਵੀ ਦਿੱਤਾ, ਅਗਾਂਹ ਵੀ ਸਮਾਂ ਹੀ ਦਊਗਾ। ਮੈਂ ਬਹੁਤ ਘੱਟ ਬੋਲਦਾ ਹੁੰਦਾ ਇਹੋ ਜਿਹੇ ਮੁੱਦਿਆਂ 'ਤੇ। ਪਹਿਲਾਂ ਕਹਿੰਦੇ ਸੀ ਕਿ ਚੌਵੀ ਅਠਾਹਠ ਸੌਰੀ ਭਈ ਉਨਾਹਠ ਸੌ ਚੁਰਾਨਵੇਂ ਟੀਮ ਦਾ ਕਮੇਟੀ ਮੈਂਬਰ ਜਿਹੜਾ ਉਹ ਤੇਈ ਚੌਂਹਠ ਦੀ ਗੱਲ ਨਹੀਂ ਕਰੂਗਾ, ਅਸੀਂ ਇਕੱਠੇ ਹੋ ਕੇ ਨਹੀਂ ਚੱਲਣਾ। ਅੱਜ ਇਕੱਠੇ ਹੋ ਕੇ ਵੀ ਚੱਲ ਰਹੇ। ਫਿਰ ਕਹਿੰਦੇ ਵੀ SURINDER_PAL ਉਨਾਹਠ ਸੌ ਚੁਰਾਨਵੇਂ ਭਰਤੀ ਵਾਸਤੇ ਡੀਪੀਆਈ ਚੱਲ ਪਿਆ। ਓਕੇ, ਤੋ ਆਹ ਸੀਗੀਆਂ ਗੱਲਾਂ ਬਾਤਾਂ। ਹੁਣ ਮੈਂ ਤੁਹਾਡੇ ਸਾਥੀਓ ਕਮੈਂਟ ਪੜ੍ਹ ਲੈਣਾ, ਤੇ ਜੇ ਕਿਸੇ ਦਾ ਸਵਾਲ ਜਵਾਬ ਆ ਉਹ ਜ਼ਰੂਰ ਕਰੋ, ਮੌਕੇ ਤੇ ਤੁਹਾਨੂੰ ਜਵਾਬ ਦੇ ਦੇਵਾਂਗੇ। ਉਹ ਵੀਰ ਡੀਪੀਆਈ ਆ ਜਾਓ ਯਾਰ, ਡੀਪੀਆਈ ਯਾਰ ਆਪਾਂ ਗਏ ਤੇ ਹੈਗੇ ਸੀ ਉਦੋਂ ਤੇ ਯਾਰ ਸਾਨੂੰ ਉਹਨਾਂ ਨੇ ਆਉਣ ਨਹੀਂ ਦਿੱਤਾ ਵੀ ਇੱਥੇ ਤੇਈ ਚੌਂਹਠ ਦਾ ਧਰਨਾ। ਅਸੀਂ ਗਏ ਤਾਂ ਹੈਗੇ ਸੀ ਡੀਪੀਆਈ, ਮੈਨੂੰ ਪਤਾ ਕਿੰਨਾ ਮੇਰੇ ਤੇ ਪ੍ਰੈਸ਼ਰਾਈਜ਼ ਕਰ ਦਿੱਤਾ ਗਿਆ ਸੀ ਮੈਨੂੰ ਵੀ ਤੁਸੀਂ ਇੱਥੇ ਵੜਨਾ ਹੀ ਨਹੀਂ ਕਿਉਂਕਿ ਤੇਈ ਚੌਂਹਠ ਦਾ ਕੰਮ ਹੋ ਹੋ ਰਿਹਾ। ਪੁੱਛੋ ਉਹਨਾਂ ਨੂੰ, ਮਿਲ ਕੇ ਕੰਮ ਕਰੋ ਯਾਰ। ਮਿਲ ਕੇ ਕੰਮ ਤਾਂ ਮੈਂ ਦੋ ਸਾਲ ਪਹਿਲਾਂ ਕਿਹਾ ਸੀ ਵੀ ਤਿੰਨ ਭਰਤੀਆਂ ਵੀ ਛਿਆਹਠ ਪੈਂਤੀ ਵਾਲੇ ਵੀ ਜਿਹੜੇ ਅਜੇ ਰੁਲਦੇ ਫਿਰਦੇ ਨੇ, ਮੈਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਨੂੰ ਤਿਆਰ ਸੀ, ਤੁਸੀਂ ਲੱਤਾਂ ਖਿੱਚੀਆਂ ਮੇਰੀਆਂ। ਚਲੋ ਕੋਈ ਗੱਲ ਨਹੀਂ। ਕਹਿੰਦੇ ਹੋ ਲੈਣ ਤੋਂ ਇਕੱਠੇ। ਯਾਰ ਮੈਂ ਕਦੋਂ ਕਿਹਾ ਯਾਰ, ਮੈਂ ਤਾਂ ਕਹਿੰਦਾ ਹੀ ਨਹੀਂ, ਮੈਂ ਤਾਂ ਪਹਿਲੇ ਸ਼ੁਰੂ ਤੋਂ ਕਹਿ ਰਿਹਾ ਸੀ ਇਕੱਠੇ ਹੋ ਜਾਓ। ਪਰ ਹੁਣ ਦੇਖੋ ਮੈਂ ਬੈਕਲੌਗ ਦੇ ਮੁੱਦੇ ਨੂੰ ਲੈ ਕੇ ਚੱਲ ਰਿਹਾ, ਜੇ ਬੈਕਲੌਗ ਦਾ ਭਲਾ ਹੀ ਨਹੀਂ, ਮੈਨੂੰ ਪਤਾ ਉੱਥੇ ਬੈਕਲੌਗ ਵਾਲਿਆਂ ਦਾ ਭਲਾ ਹੀ ਨਹੀਂ ਹੋਣਾ, ਫਿਰ ਮੈਂ ਮੈਨੂੰ ਉੱਥੇ ਜਾਣ ਦਾ ਵੀਰੇ ਕੀ ਫਾਇਦਾ? ਤੁਸੀਂ ਆਪਦੇ ਫਾਇਦੇ ਲਈ ਜਾ ਰਹੇ ਹੋ, ਜਾਓ, ਮੈਂ ਤੁਹਾਨੂੰ ਰੋਕਦਾ ਥੋੜ੍ਹੀ ਹਾਂ।
ਹਾਂ, ਕਹਿੰਦੇ ਜੀ ਫਸਟ ਲਿਸਟ ਫਰੈਸ਼ ਪੂਰੀ ਹੋਣ ਤੋਂ ਬਾਅਦ ਹੀ ਬੈਕਲੌਗ ਦਾ ਹੱਲ ਹੋਣਾ। ਪੜ੍ਹੀਆਂ ਪੜ੍ਹਾਈਆਂ ਗੱਲਾਂ ਨਾ ਕਰਿਆ ਕਰੋ। ਇਹੋ ਜਿਹਾ ਕੋਈ ਰੂਲ ਨਹੀਂ ਹੈਗਾ ਕਿ ਬੈਕਲੌਗ ਦਾ ਬਾਅਦ 'ਚ ਹੋਣਾ, ਜਦ ਕਿ ਰੂਲ ਇਹ ਆ ਕਿ ਬੈਕਲੌਗ ਦਾ ਪਹਿਲਾਂ ਹੋਣਾ। ਤੁਹਾਡੇ ਲੀਡਰਾਂ ਨੇ ਤੁਹਾਨੂੰ ਗਲਤ ਪੜ੍ਹਾਈ ਪੜ੍ਹਾਤੀ, ਤੁਸੀਂ ਉਹ ਪੜ੍ਹ ਗਏ, ਤੁਸੀਂ ਉਹੀ ਹੁਣ ਬੋਲੀ ਜਾਂਦੇ ਜੀ, ਤੁਹਾਡਾ ਕੋਈ ਕਸੂਰ ਨਹੀਂ। ਕਹਿੰਦੇ ਅੱਜ ਦੀ ਵੀਡੀਓ ਵਿੱਚ ਤਾਂ ਬੈਕਲੌਗ ਜ਼ੁਬਾਨ ਤੇ ਨਹੀਂ ਆਇਆ ਸ਼ਬਦ। ਯਾਰ, ਸਾਡੀ ਜ਼ੁਬਾਨ ਤੇ ਤਾਂ ਹਮੇਸ਼ਾ ਬੈਕਲੌਗ ਹੈ ਯਾਰ। ਜਿੱਦਣ ਬੈਕਲੌਗ ਦਾ ਹੱਲ ਹੋ ਗਿਆ, ਉਸ ਤੋਂ ਬਾਅਦ ਵਾਰੀ ਇਹਨਾਂ ਦੀ ਜੇ। ਸਾਡੀ ਵਾਰੀ ਤਾਂ ਵੀ ਬਾਅਦ 'ਚ ਹੀ ਆਉਣੀ ਹੈ, ਪਰ ਆਉਣੀ ਤਾਂ ਪਹਿਲਾਂ ਸੀ, ਪਰ ਉਹ ਪੈਰਵਾਈ ਉਸ ਤਰੀਕੇ ਦੀ ਨਹੀਂ ਹੋਈ ਨਾ। ਬਖਸ਼ ਦੇ ਬਾਈ ਭਰਤੀ ਨੂੰ। ਯਾਰ ਕਿਉਂ ਫਿਰ ਮੈਨੂੰ ਨਾ ਤੁਸੀਂ ਬੋਲਣ ਤੇ ਮਜਬੂਰ ਕਰਦੇ ਹੋ? ਜਦੋਂ ਤੁਹਾਡੀ ਚੌਵੀ ਅਠਾਹਠ ਦੀ ਜੁਆਇਨਿੰਗ ਹੋਣੀ ਸੀ, ਉਹ ਪਤਾ ਕਦੋਂ ਹੋਣੀ ਸੀ? ਜਦੋਂ ਬੰਦੇ ਟੈਂਕੀ ਤੇ ਚੜ੍ਹੇ ਸੀ। ਕਿਹਨੇ ਕਿਹਾ ਸੀ ਲਾਹੁਣ ਨੂੰ? SURINDER_PAL ਨੇ ਥੋੜ੍ਹੀ ਕਿਹਾ ਸੀ ਕਿ ਲਾਹ ਦਿਓ। ਕਿਹਨੇ ਕਿਹਾ ਸੀ? ਕਿਹਨੇ ਚਿੱਠੀ ਪਾਈ ਸੀ ਤੁਹਾਨੂੰ ਕਿ ਥੱਲੇ ਉਤਰ ਜਾਓ? ਕਿਉਂ ਉਤਰੇ ਸੀ? ਚਲੋ ਕੋਈ ਗੱਲ ਨਹੀਂ, ਕਰ ਲੈਣ ਦਿਓ ਯਾਰ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵਾਂ ਚੌਵੀ ਅਠਾਹਠ ਵਾਲੇ ਸਾਥੀਆਂ ਨੂੰ, ਮੈਂ ਕਹਿੰਦਾ ਤੁਹਾਡੀ ਜੁਆਇਨਿੰਗ ਯਾਰ ਬੜਾ ਚਿਰ ਪਹਿਲਾਂ ਹੋ ਜਾਣੀ ਸੀ। ਹੋਈ ਕਿਉਂ ਨਹੀਂ? ਕਿਉਂਕਿ ਤੁਸੀਂ ਬੈਕਲੌਗ ਤੇ ਪਹਿਰਾ ਨਹੀਂ ਦੇ ਰਹੇ। ਹੋ ਸਕਦਾ ਕਿ ਤੁਸੀਂ ਹੋਰ ਛੇ ਮਹੀਨੇ ਘਰੇ ਇੱਦਾਂ ਹੀ ਬੈਠੇ ਰਹੋ। ਹੋ ਸਕਦਾ, ਮੈਂ ਤਾਂ ਚਾਹੁੰਦਾ ਕਿ ਚਲੋ ਤੁਹਾਡਾ ਕੰਮ ਅੱਜ ਅੱਜ ਨਿਬੜ ਜੇ, ਆਪਾਂ ਨੂੰ ਕੋਈ ਨਹੀਂ ਉਹਦੇ ਨਾਲ, ਪਰ ਹਾਲਾਤ ਤੁਸੀਂ ਆਪਣੇ ਇਹੋ ਜਿਹੇ ਬਣਾ ਲਏ ਕਿ ਤੁਸੀਂ ਛੇ ਮਹੀਨੇ ਹੋਰ ਘਰੇ ਬਹਿ ਸਕਦੇ ਹੋ, ਪਰ ਤੁਸੀਂ ਬੈਕਲੌਗ ਦਾ ਸਾਥ ਨਹੀਂ ਦੇਣਾ। ਹਾਂ, ਤੁਸੀਂ ਦੋ ਮਹੀਨੇ ਬੈਕਲੌਗ ਦਾ ਸਾਥ ਦੇ ਦਿਓ, ਬੈਕਲੌਗ ਦਾ ਹੱਲ ਹੋ ਜਾਏ, ਉਸ ਤੋਂ ਬਾਅਦ ਯਾਰ ਥੋੜ੍ਹੀ ਜੁਆਇਨਿੰਗ ਹੀ ਹੋਰ ਹੈਗੀ ਆ। ਪਰ ਨਹੀਂ, ਤੁਸੀਂ ਬੈਕਲੌਗ ਦਾ ਸਾਥ ਨਹੀਂ ਦੇਣਾ। ਜੇ ਦੇਣਾ ਹੁੰਦਾ ਤੇ ਅੱਜ ਆਹ ਹਾਲਾਤ ਨਾ ਹੁੰਦੇ। ਹਾਂਜੀ, ਗੰਭੀਰਪੁਰ ਕਹਿੰਦੇ ਪ੍ਰੋਟੈਸਟ ਰੱਖੀਏ। ਬਿਲਕੁਲ ਰੱਖਾਂਗੇ ਜੀ। ਮੇਰੇ ਪੈਰ ਤੇ ਚਲੋ ਚੋਟ ਆ ਗਈ ਸੀ, ਪਰ ਹੁਣ ਮੈਂ ਥੋੜ੍ਹਾ ਰਿਕਵਰ ਹੋ ਰਿਹਾ। ਪੰਜ ਸੱਤ ਦਿਨਾਂ ਦੇ ਵਿੱਚ ਮੈਂ ਵੀ ਗੰਭੀਰਪੁਰ ਪਹੁੰਚਾਂਗਾ।
ਪਹਿਲਾਂ ਕਹਿੰਦੇ ਸੀ ਕਿ ਸੁਰਿੰਦਰਪਾਲ ਨੇ ਕੇਸ ਲਵਾਇਆ, ਭਰਤੀ ਖਰਾਬ ਹੋ ਗਈ। ਮੈਂ ਕਹਿੰਦਾ ਯਾਰ, ਇੰਨਾ ਮਿਸਲੀਡ ਕੀਤਾ ਗਿਆ ਕੇਡਰ ਨੂੰ। ਜਿਹੜੇ ਇਹ ਕਹਿੰਦੇ ਨੇ ਸੁਰਿੰਦਰਪਾਲ ਨੇ ਕੇਸ ਲਵਾਇਆ, ਕਿ ਉਹਨਾਂ ਨੇ ਹੁਣ ਉਹਨਾਂ ਨੇ ਉਹਨਾਂ ਆਗੂਆਂ ਨੇ ਆਪ ਕੇਸ ਨਹੀਂ ਲਾਏ? ਹੁਣ ਉਹਨਾਂ ਸਪਸ਼ਟੀਕਰਨ ਵੀ ਦੇ ਦਿੱਤਾ, ਫਿਰ ਯੂਨੀਅਨ ਵੀ ਛੱਡਤੀ ਆਡੀਓ ਪਾ ਕੇ। ਚਲੋ, ਉਹ ਚੱਲਦਾ ਰਹਿੰਦਾ, ਕਦੀ ਛੱਡਤੀ, ਕਦੇ ਜੁਆਇਨ ਕਰ ਲਈ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਪਰ ਪਤਾ ਤੁਹਾਨੂੰ ਸਾਰਿਆਂ ਨੂੰ ਹੈ ਹੁਣ ਕਿਹਨੇ ਕਿਹਨੇ ਕੇਸ ਲਵਾਏ ਨੇ। ਚਲੋ, ਕੋਈ ਗੱਲ ਨਹੀਂ ਯਾਰ। ਮੈਂ ਤਾਂ ਇੱਕ ਗੱਲ ਕਹਿਣਾ ਵੀ ਜੇ ਤਿੱਖਾ ਐਕਸ਼ਨ ਕੋਈ ਤੁਸੀਂ ਕਰਦੇ ਹੋ ਨਾ, ਮੈਂ ਉਹਨਾਂ ਸਾਥੀ ਨੂੰ ਕਹਿ ਰਿਹਾ ਜਿਹੜੇ ਉਹ ਆਪਣੇ ਜੁਆਇਨਿੰਗ ਵਾਸਤੇ ਤਰਲੋ ਮੱਛੀ ਹੋਏ ਪਏ ਨੇ, ਵੀ ਜੇ ਕੋਈ ਤਿੱਖਾ ਐਕਸ਼ਨ ਕਰਦੇ ਹੋ ਨਾ, ਜਾਂ ਤੇ ਕਰਿਆ ਨਾ ਕਰੋ, ਜੇ ਕਰਦੇ ਹੋ ਤਾਂ ਫਿਰ ਪਿੱਛੇ ਨਾ ਹਟਿਆ ਕਰੋ। ਜਦੋਂ ਕੰਮ ਹੋਣ ਵਾਲਾ ਹੁੰਦਾ ਤੁਹਾਡਾ ਜੁਆਇਨਿੰਗ ਦਾ, ਉਦੋਂ ਤੁਸੀਂ ਪੈਰ ਪਿੱਛੇ ਖਿੱਚ ਲੈਂਦੇ ਜੀ। ਜੇ ਮੈਂ ਕੁਝ ਬੋਲਾਂ, ਫਿਰ ਕਹਿੰਦੇ ਜੀ ਸਾਡੇ ਬਾਰੇ, ਮਤਲਬ ਕਿ ਸਾਡੇ ਖਿਲਾਫ ਹੈ। ਤੁਸੀਂ ਫੋਨ ਕਰਕੇ ਪੁੱਛ ਲੈਣਾ ਮੈਨੂੰ, ਮੈਂ ਤੁਹਾਨੂੰ ਦੱਸ ਦੂੰਗਾ ਤੁਹਾਡੀ ਗਲਤੀ ਕਿੱਥੇ ਸੀ। ਵੈਸੇ ਪਤਾ ਤੁਹਾਨੂੰ ਸਾਰਿਆਂ ਨੂੰ ਹੀ ਹੈ। ਹੋਰ ਕਿਸੇ ਸਾਥੀ ਦਾ ਕੋਈ ਸਵਾਲ ਜਵਾਬ ਹੋਵੇ ਤਾਂ ਸਾਥੀਓ। ਯਾਰ, ਜਦੋਂ ਬੰਦਾ ਸੈਲਫਿਸ਼ ਹੋ ਜਾਂਦਾ ਨਾ, ਉਹ ਸਿਰਫ ਆਪ ਦੀ ਗੱਲ ਕਰਦਾ। ਮੈਂ ਤਾਂ ਗਰੁੱਪ 'ਚ ਵੀ ਕਮੈਂਟ ਕੀਤਾ ਸੀ ਵੀ ਜੇ ਇਕੱਠੇ ਹੋਣਾ, ਜੇ ਬੈਕਲੋਗ ਵਾਲਿਆਂ ਨੂੰ ਨਾਲ ਲੈ ਕੇ ਚੱਲਣਾ, ਤੇ ਚੌਵੀ ਅਠਾਹਠ ਵਾਲੇ ਇੱਕ ਵਾਰ ਆਪਦੀ ਜੁਆਇਨਿੰਗ ਦੀ ਮੰਗ ਨੂੰ ਪਿੱਛੇ ਰੱਖ ਦੇਣ, ਸਾਡੀ ਜਿਹੜੀ ਬੈਕਲੋਗ ਟੀਮ ਹੈ ਇਹਦਾ ਆ ਕੇ ਸਾਥ ਦੇਣ। ਬੈਕਲੋਗ ਦਾ ਪ੍ਰੋਸੈਸ ਸਰਕਾਰ ਨੇ ਜਿੱਦਣ ਸ਼ੁਰੂ ਕਰਤਾ, ਜਿਹੜਾ ਰਹਿੰਦਾ ਪ੍ਰੋਸੈਸ ਆ ਉਹ ਜਿੱਦਣ ਸ਼ੁਰੂ ਕਰਤਾ, ਸਰਕਾਰ ਨੇ ਹਾਮੀ ਭਰਤੀ, ਕੰਮ ਸ਼ੁਰੂ ਹੋ ਗਿਆ, ਪ੍ਰੋਵੀਜ਼ਨ ਲਿਸਟਾਂ ਆ ਗਈਆਂ, ਅਸੀਂ ਉਸ ਤੋਂ ਬਾਅਦ ਤੁਹਾਡੇ ਨਾਲ ਆ।
ਪਰ ਉਸ ਮੈਸੇਜ ਦਾ ਕਿਸੇ ਨੇ ਕੋਈ ਰਿਪਲਾਈ ਨਹੀਂ ਕੀਤਾ। ਅੱਜ ਵਰਗਲਾਇਆ ਜਾ ਰਿਹਾ ਬੈਕਲੌਗ ਕੇਡਰ ਨੂੰ ਵੀ ਸਾਰੇ ਪੱਚੀ ਨੂੰ ਉੱਥੇ ਪਹੁੰਚੋ। ਯਾਰ, ਅਸੀਂ ਬੈਕਲੌਗ ਦੀ ਟੀਮ ਮੈਂਬਰ ਆ ਜਿਹੜੇ, ਬੈਕਲੌਗ ਦੇ ਕਿਸੇ ਵੀ ਕਮੇਟੀ ਮੈਂਬਰ ਨੂੰ ਨਾ ਤਾਂ ਤੇਈ ਸੌ ਚੌਂਹਠ ਟੀਮ ਦੀ ਕਾਲ ਆਈ ਆ, ਨਾ ਚੌਵੀ ਅਠਾਹਠ ਟੀਮ ਦੀ ਕਾਲ ਆਈ ਆ ਕਿ ਤੁਸੀਂ ਉੱਥੇ ਆਉਣਾ। ਬਈ ਸਾਨੂੰ ਬੈਕਲੌਗ ਵਾਲੀ ਟੀਮ ਨੂੰ ਕਿਸੇ ਨੂੰ ਕੋਈ ਇਨਵੀਟੇਸ਼ਨ ਨਹੀਂ ਹੈਗਾ, ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਵੀ ਅਸੀਂ ਉੱਥੇ ਆਉਣਾ। ਸੋ ਸਾਡਾ ਉੱਥੇ ਕੋਈ ਪ੍ਰੋਗਰਾਮ ਨਹੀਂ ਆ। ਉਹ ਪ੍ਰੋਗਰਾਮ ਸਿਰਫ ਔਰ ਸਿਰਫ ਚੌਵੀ ਅਠਾਹਠ ਦਾ ਤੇ ਤੇਈ ਚੌਂਹਠ ਦਾ। ਉਹ ਤੇਈ ਚੌਂਹਠ ਵਾਲੇ ਔਰ ਚੌਵੀ ਅਠਾਹਠ ਵਾਲੇ ਉੱਥੇ ਜ਼ਰੂਰ ਜਾਣ, ਪਰ ਬੈਕਲੌਗ ਵਾਲੇ ਗੰਭੀਰਪੁਰ ਜਾਣ। ਅਸੀਂ ਯਾਰ ਦੇਖੋ, ਅਸੀਂ ਨਹੀਂ ਹੈਗੇ, ਜਿਹਨੂੰ ਜੋਬ ਮਿਲਦੀ ਹੈ ਮਿਲੇ, ਜੀ ਸਦਕੇ ਮਿਲੇ, ਪਰ ਅਸੀਂ ਆਪਣੇ ਹੱਕਾਂ ਲਈ ਵਚਨਬੱਧ ਆ। ਵੀਰ, ਪ੍ਰਿਯੰਕਾ ਜਾਖੜ ਬਾਰੇ ਦੱਸੋ ਵੀ ਉਹ ਕਿਹਦੇ ਫੇਵਰ 'ਚ ਆ। ਯਾਰ, ਮੈਨੂੰ ਨਹੀਂ ਪਤਾ ਯੂਟਿਊਬਰ ਦਾ, ਮੈਂ ਕੋਈ ਜ਼ਿਆਦਾ ਨਹੀਂ ਰੱਖਦਾ ਵੀ ਕੌਣ ਕਿਹਦੇ ਫੇਵਰ 'ਚ ਹੈਗਾ। ਮੈਂ ਤੇ ਆਪ ਦੀ ਗੱਲ ਕਰਦਾ, ਮੈਂ ਆਪ ਦੀ ਗੱਲ ਕਰਦਾ। ਹਾਂ, ਕਹਿੰਦੇ ਵੀ ਉੱਥੇ ਗੱਲ ਉਨਾਹਠ ਚੁਰਾਨਵੇਂ ਦੀ ਹੋਈ ਆ ਲਾਈਵ ਦੇ ਵਿੱਚ। ਉਨਾਹਠ ਚੁਰਾਨਵੇਂ ਦੀ ਤਾਂ ਉਹਨਾਂ ਹਮੇਸ਼ਾ ਕੀਤੀ ਆ, ਫਿਰ ਉਨਾਹਠ ਸੌ ਚੁਰਾਨਵੇਂ ਤੇ ਹਜੇ ਤੱਕ ਸਕਰੂਟਨੀ ਨਹੀਂ ਹੋਈ। ਉਨਾਹਠ ਸੌ ਚੁਰਾਨਵੇਂ ਕਹਿਣ ਦਾ ਇਹਨਾਂ ਨੂੰ ਹੱਕ ਹੀ ਨਹੀਂ ਹੈਗਾ। ਉਨਾਹਠ ਸੌ ਚੁਰਾਨਵੇਂ ਦੀ ਜੇ ਸਕਰੂਟਨੀ ਹੋਈ ਹੁੰਦੀ ਨਾ, ਫਿਰ ਹੱਕਦਾਰ ਸੀਗੇ ਉਨਾਹਠ ਸੌ ਚੁਰਾਨਵੇਂ ਦੀ ਗੱਲ ਕਰਨ ਦੇ। ਉਨਾਹਠ ਸੌ ਚੁਰਾਨਵੇਂ ਦੀ ਗੱਲ ਕਰਦੇ ਹੱਕਦਾਰ ਹੀ ਨਹੀਂ ਹੈਗੇ। ਸਕਰੂਟਨੀ ਤਾਂ ਉਨਾਹਠ ਸੌ ਚੁਰਾਨਵੇਂ ਦੀ ਹੋਈ ਨਹੀਂ, ਫਿਰ ਗੱਲ ਕਿਵੇਂ ਕਰ ਸਕਦੇ ਉਨਾਹਠ ਚੁਰਾਨਵੇਂ ਦੀ? ਹਾਂ, ਠੀਕ ਹੈ, ਭਰਤੀ ਉਨਾਹਠ ਚੁਰਾਨਵੇਂ ਗੱਲ ਉਸ ਲਹਿਜੇ ਨਾਲ ਕਰ ਸਕਦੇ ਆ, ਕਰ ਵੀ ਰਹੇ ਨੇ, ਪਰ ਉਨਾਹਠ ਸੌ ਚੁਰਾਨਵੇਂ ਦੀ ਸਾਥੀਓ ਸਕਰੂਟਨੀ ਨਹੀਂ ਹੋਈ। ਬੈਕਲੌਗ ਦੀ ਸਕਰੂਟਨੀ ਅਜੇ ਪੈਂਡਿੰਗ ਆ ਔਰ ਲਗਭਗ ਹਰ ਕੈਟਾਗਰੀ ਦੀ ਹੋਣੀ ਆ। ਬੈਕਲੌਗ ਟੀਮ ਹੈ ਜਿਹੜੀ, ਇਹਨਾਂ ਦਾ ਧਰਨਾ ਜਿਹੜਾ ਉਹ ਗੰਭੀਰਪੁਰ ਚੱਲ ਰਿਹਾ। ਸੋ ਸਾਰੇ ਸਾਥੀਆਂ ਦੇ ਮੈਂ ਸਵਾਲਾਂ ਦੇ ਲਗਭਗ ਜਵਾਬ ਦੇ ਚੁੱਕਿਆ।
ਤਾਂ ਸਾਥੀਓ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕੱਲ ਜਿਹੜਾ ਪੱਚੀ ਨਵੰਬਰ ਨੂੰ ਜਿਹੜਾ ਧਰਨਾ ਲੱਗਣ ਜਾ ਰਿਹਾ ਡੀਪੀਆਈ ਆਫਿਸ, ਉਹ ਸਿਰਫ ਔਰ ਸਿਰਫ ਤੇਈ ਚੌਂਹਠ ਦਾ ਔਰ ਚੌਵੀ ਅਠਾਹਠ ਦਾ ਆ। ਬੈਕਲੌਗ ਵਾਲੇ ਸਾਥੀ ਗੰਭੀਰਪੁਰ ਪਹੁੰਚੋ। ਬਹੁਤ ਜਲਦ ਸਾਥੀਓ ਅਸੀਂ ਵੀ ਤੁਹਾਡੇ ਵਿੱਚ ਉੱਥੇ ਸ਼ਾਮਿਲ ਹੋਵਾਂਗੇ। ਸੋ ਇਹਦੇ ਨਾਲ ਹੀ ਸਾਥੀਓ ਸਾਨੂੰ ਦਿਓ ਇਜਾਜ਼ਤ। ਕੋਈ ਸ਼ਬਦ ਮੰਦਾ ਬੋਲਿਆ ਗਿਆ ਹੋਵੇ ਜਾਂ ਕਿਸੇ ਨੂੰ ਇਹ ਲੱਗਿਆ ਕਿ ਕਿਸੇ ਦੀ ਸ਼ਾਨ ਦੇ ਪ੍ਰਤੀ ਬੋਲਿਆ ਗਿਆ, ਤਾਂ ਸਾਥੀਓ ਉਹਦੇ ਲਈ ਪਹਿਲਾਂ ਹੀ ਹੱਥ ਜੋੜ ਕੇ ਮਾਫੀ। ਪਰ ਜੋ ਬੋਲਿਆ ਗਿਆ ਸਾਡੇ ਵੱਲੋਂ ਸੱਚ ਬੋਲਿਆ ਗਿਆ, ਸੱਚ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਬੋਲਿਆ। ਸੋ ਜੇ ਫਿਰ ਵੀ ਕਿਸੇ ਦੀ ਕੋਈ ਇਨਕੁਆਇਰੀ ਹੈ ਤਾਂ ਸਾਥੀਓ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਤਾਲੀ ਉਨਾਸੀ ਅੱਠ ਸੌ ਚੌਂਹਠ, nine four six four three seven nine eight six four। Live session ਨੂੰ ਲੈ ਕੇ ਜੇ ਕਿਸੇ ਦੀ ਕੋਈ ਲੱਗਦਾ ਕਿਸੇ ਨੂੰ ਕਿ ਆਹ ਚੀਜ਼ ਗਲਤ ਆ ਜਾਂ ਆਹ ਸਹੀ ਹੈ, ਤਾਂ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਕਲੈਰੀਫਾਈ ਕਰ ਸਕਦੇ ਹੋ। ਸਮਾਂ ਦੇਣ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤਾਂ ਮੋਰਚਾ ਤੁਹਾਨੂੰ ਪਤਾ ਹੀ ਗੰਭੀਰਪੁਰ ਚੱਲ ਰਿਹਾ, ਤਾਂ ਉੱਥੇ ਵੱਡੀ ਗਿਣਤੀ ਵਿੱਚ ਪਹੁੰਚੋ। ਔਰ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।